ਸੰਤ ਹਰਚੰਦ ਸਿੰਘ ਲੌਂਗੋਵਾਲ ਇੱਕ ਬਹੁਤ ਵੱਡੀ ਮਹਾਨ ਹਸਤੀ ਹੋਏ ਨੇ। ਧਾਰਮਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ ਉਹਨਾਂ ਦਾ ਜਿਹੜਾ ਜੀਵਨ ਹੈ, ਬੜਾ ਵਿਸ਼ਾਲ ਜੀਵਨ ਸੀ। ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਹੈ ਸਾਰੇ ਪੰਥ ਲਈ ਲਾਈ ਹੈ, ਕੌਮ ਲਈ ਲਾਈ ਹੈ, ਪੰਜਾਬੀਆਂ ਲਈ ਲਾਈ ਹੈ। ਉਹ ਤਾਂ ਕਹਿੰਦੇ ਸੀ, ਮੇਰੇ ਪੰਥ ਹੀ ਮੇਰਾ ਪਰਿਵਾਰ ਹੈ, ਆਹੀ ਜਿਹੜੇ ਸਾਰੇ ਮੇਰੇ ਸਿੱਖ ਸੇਵਕ ਨੇ, ਇਹੀ ਮੇਰਾ ਪਰਿਵਾਰ ਹੈ। ਇਸ ਤਰ੍ਹਾਂ ਦੀ ਉਹਨਾਂ ਦਾ ਸੀ। ਆਪਣੇ ਪਰਿਵਾਰ ਨੂੰ ਕਿਤੇ ਕੋਈ ਵਿਸ਼ੇਸ਼ਤਾ ਨਹੀਂ ਉਹਨਾਂ ਨੇ ਕਿਤੇ ਦਿੱਤੀ ਸੀ। ਜਦੋਂ ਐਮਰਜੈਂਸੀ ਦਾ ਮੋਰਚਾ ਲੱਗਿਆ ਸਾਰੇ ਪੰਜਾਬ ਹਿੰਦੁਸਤਾਨ ਦੇ ਵਿੱਚ, ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਦਿੱਤੀ। ਜਿਹੜੇ ਵੱਡੇ ਵੱਡੇ ਲੀਡਰ ਸੀ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਧੱਕ ਦਿੱਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਮੋਰਚਾ ਆਰੰਭ ਕੀਤਾ ਗਿਆ ਅੰਮ੍ਰਿਤਸਰ ਤੋਂ, ਅਤੇ ਉਹ ਮੋਰਚੇ ਦੇ ਡਿਕਟੇਟਰ ਵੀ ਉਸ ਵੇਲੇ ਦੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਟੌਹੜਾ ਸਾਹਿਬ, ਗੁਰਚਰਨ ਟੌਹੜਾ ਸੀ, ਸਾਰਿਆਂ ਨੇ ਰਾਏ ਕਰਕੇ ਕੀਤੀ ਕਿ ਸੰਤ ਲੌਂਗੋਵਾਲ ਨੂੰ ਆਪਾਂ ਇਹ ਮੋਰਚਾ ਸੰਭਾਲੀਏ ਤਾਂ ਇਹ ਮੋਰਚੇ 'ਚ ਹੋਰ ਤਕੜੇ ਹੋ ਕੇ ਇਹ ਮੋਰਚਾ ਚੱਲੂਗਾ। ਨਾ ਉਹਨਾਂ ਨੂੰ ਮਾਇਆ ਦਾ ਲੋਭ ਸੀ, ਨਾ ਕੋਈ ਪਦਵੀ ਦਾ ਲੋਭ ਸੀ। ਐਸੇ ਤਿਆਗੀ, ਉਹ ਤਾਂ ਬਿਲਕੁਲ ਸਾਦਾ ਰਹਿੰਦੇ ਸੀ। ਤੁਸੀਂ ਇੱਥੇ ਦੇਖੋ, ਆਹ ਨਾਲ ਦਾ ਕਮਰਾ ਦੇਖੋ, ਸੰਤ ਲੌਂਗੋਵਾਲ ਦਾ ਇੱਕ ਛੋਟਾ ਜਿਹਾ ਕਮਰਾ ਹੈ, ਇੱਥੇ ਇੱਕ ਛੋਟਾ ਜਿਹਾ ਬੈੱਡ ਲੱਗਿਆ, ਇੱਥੇ ਆ ਕੇ ਰਹਿੰਦੇ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਦਰਵੇਸ਼ ਸਿਆਸਤ ਜਾਣ ਨਾਂ ਨਾਲ ਜਾਣੇ ਜਾਂਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਜੀਵਨ ਦੇ ਵਿੱਚ ਕੀ ਕੀ ਘਟਨਾਵਾਂ ਘਟੀਆਂ, ਉਹਨਾਂ ਦੇ ਨੇੜਲੇ ਸਾਥੀਆਂ ਵਜੋਂ ਉਹਨਾਂ ਦੀ ਸੰਗਤ ਵਿੱਚ ਰਹੇ ਭਾਈ ਗੋਬਿੰਦ ਸਿੰਘ ਲੌਂਗੋਵਾਲ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਉਹਨਾਂ ਨੇ ਬੜੀ ਲੰਮੀ ਟਾਈਮ ਉਹਨਾਂ ਦੀ ਸੇਵਾ ਕੀਤੀ, ਸੰਗਤ ਕੀਤੀ। ਪੁੱਛ ਲੈਂਦੇ, ਕਰ ਲੈਂਦੇ ਗੱਲ, ਕਿਹੋ ਜਿਹਾ ਜੀਵਨ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਸੀ। ਲੌਂਗੋਵਾਲ ਸਾਹਿਬ, ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਡੇ ਚੈਨਲ 'ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੇ ਹੀ ਚੈਨਲ ਪੰਜਾਬੀ ਅਤੇ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ, ਕਿਉਂਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਇੱਕ ਬਹੁਤ ਵੱਡੀ ਮਹਾਨ ਹਸਤੀ ਹੋਏ ਨੇ। ਧਾਰਮਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ ਉਹਨਾਂ ਦਾ ਜਿਹੜਾ ਜੀਵਨ ਹੈ, ਬੜਾ ਵਿਸ਼ਾਲ ਜੀਵਨ ਸੀ। ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਹੈ ਸਾਰੇ ਪੰਥ ਲਈ ਲਾਈ ਹੈ, ਕੌਮ ਲਈ ਲਾਈ ਹੈ, ਪੰਜਾਬੀਆਂ ਲਈ ਲਾਈ ਹੈ। ਕਿਉਂਕਿ ਸੰਤ ਬਾਬਾ ਜੋਧ ਸਿੰਘ ਜੀ ਦੀ ਜਿਹੜਾ ਉਹਨਾਂ ਦੀ ਆਪਣਾ ਵਿਦਿਆਲਾ ਸੀ, ਗੁਰਮਤਿ ਵਿਦਿਆਲਾ ਮੋਜੋ, ਉੱਥੇ ਹੀ ਉਹਨਾਂ ਨੇ ਸਾਰੀ ਸਿੱਖਿਆ ਪ੍ਰਾਪਤ ਕੀਤੀ ਸੀ। ਬਹੁਤ ਛੋਟੀ ਉਮਰ ਦੇ ਵਿੱਚ, 7 ਕੁ ਸਾਲ ਦੀ, 7-8 ਸਾਲ ਦੀ ਉਮਰ ਸੀ ਉਦੋਂ ਉਹਨਾਂ ਕੋਲ ਚਲੇ ਗਏ ਸੀ। ਸਾਰੀ ਉੱਥੇ ਹੀ ਉਹਨਾਂ ਨੇ ਸਾਰੀ ਆਪਣੀ ਗੁਰਮਤਿ ਦੀ ਜਿਹੜੀ ਵਿੱਦਿਆ ਉਹ ਲਈ, ਕੀਰਤਨ ਦੀ ਸਿਖਲਾਈ ਉੱਥੇ ਲਈ ਅਤੇ ਇਸ ਕਰਕੇ ਬਹੁਤ ਸੋਹਣਾ ਕੀਰਤਨ ਵੀ ਕਰਦੇ ਸੀ। ਗੁਰੂ ਮਹਾਰਾਜ ਦੀ ਬੜੀ ਵੱਡੀ ਉਹਨਾਂ ਉੱਤੇ ਮਿਹਰ ਸੀ ਕਿ ਇਹਨਾਂ ਦੀ ਆਵਾਜ਼ ਬਹੁਤ ਮਿੱਠੀ ਸੀ। ਜਦੋਂ ਕੀਰਤਨ ਕਰਦੇ ਸੀ, ਸਾਰੇ ਲੋਕ ਬੜੇ ਉਹਨਾਂ ਨੂੰ ਪਿਆਰ ਸਤਿਕਾਰ ਨਾਲ ਉਹਨਾਂ ਦਾ ਕੀਰਤਨ ਸੁਣਦੇ ਸੀ। ਔਰ ਉਹਨਾਂ ਤੋਂ ਬਾਅਦ ਇੱਥੇ ਲੌਂਗੋਵਾਲ ਸਾਹਿਬ ਆ ਗਏ, ਕੁਝ ਸਮਾਂ ਹੀਰੋਂ ਵੀ ਰਹੇ। ਉਸ ਤੋਂ ਬਾਅਦ ਇੱਥੋਂ ਦੀ ਸੰਗਤ ਜਿਹੜੀ ਹੈ ਲੌਂਗੋਵਾਲ ਦੀ, ਉਹਨਾਂ ਨੂੰ ਲੈ ਕੇ ਹੀਰੋਂ ਤੋਂ ਇੱਥੇ ਪਹੁੰਚ ਗਈ। ਇੱਥੇ ਸ਼ਹੀਦ ਭਾਈ ਮਨੀ ਸਿੰਘ ਦਾ ਗੁਰਦੁਆਰਾ ਹੈ ਪਿੰਡ ਦੇ ਵਿੱਚ, ਉੱਥੇ ਉਹਨਾਂ ਨੇ ਸੇਵਾ ਕੀਤੀ, ਗੁਰੂ ਘਰ ਦੀ ਸੇਵਾ ਕੀਤੀ, ਦਰਬਾਰ ਸਾਹਿਬ ਉਹਨੇ ਆਪ ਬਣਾਇਆ। ਉੱਥੋਂ ਹਮੇਸ਼ਾ ਹੀ ਉਹਨਾਂ ਦਾ ਜਿਹੜਾ ਸਾਰਾ ਸ਼ੁਰੂਆਤ ਸੀ ਉਹ ਧਾਰਮਿਕ ਸੀ, ਕਿਉਂਕਿ ਪਿੰਡਾਂ ਵਿੱਚ ਜਾਣਾ, ਉਹਨਾਂ ਨੇ ਕੀਰਤਨ ਕਰਨਾ ਅਤੇ ਨਾਲ ਦੀ ਨਾਲ ਅੰਮ੍ਰਿਤ ਸੰਚਾਰ ਕਰਨਾ, ਅੰਮ੍ਰਿਤ ਛਕਾਉਣਾ, ਇਹ ਉਹਨਾਂ ਦਾ ਮੁੱਖ ਜਿਹੜਾ ਸੀ ਜੀਵਨ ਦਾ ਏਜੰਡਾ ਸੀ। ਸੋ ਇਸ ਤਰ੍ਹਾਂ ਹੀ ਉਹ ਕਰਦੇ ਰਹੇ ਨੇ, ਸਾਰੀ ਜ਼ਿੰਦਗੀ ਉਹਨਾਂ ਨੇ ਜਿਹੜੀ ਹੈ ਇਸ ਪਾਸੇ ਲਾਈ ਸੀ।
ਲੌਂਗੋਵਾਲ ਸਾਹਿਬ, ਤੁਸੀਂ ਕਿੰਨੀ ਕੁ ਛੋਟੀ ਉਮਰ 'ਚ, ਮੈਂ ਸੁਣਿਆ ਵੀ ਤੁਸੀਂ ਕਾਫੀ ਛੋਟੀ ਉਮਰ 'ਚ ਉਹਨਾਂ ਦੀ ਸੰਗਤ ਕਰਨ ਲੱਗੇ ਸੀ ਲੌਂਗੋਵਾਲ ਸਾਹਿਬ ਦੀ।
ਦੇਖੋ, ਮੈਂ ਵੀ ਬੜੀ ਛੋਟੀ ਉਮਰ 7 ਕੁ ਸਾਲ ਦਾ ਸੀ ਜਦੋਂ ਉਹਨਾਂ ਨੇ ਆਪ ਹੀ ਸਾਰੇ ਮੇਰੇ ਮਾਂ ਬਾਪ, ਕਿਉਂਕਿ ਸ਼ਰਧਾਲੂ ਸੀ ਇਹ, ਉਹਨਾਂ ਦੇ ਨਾਲ ਰਹਿੰਦੇ। ਮੇਰਾ ਪਿਤਾ ਜੀ, ਮੇਰਾ ਤਾਇਆ ਜੀ ਉਹਨਾਂ ਦੇ ਨਾਲ ਸੀ, ਕਿਉਂਕਿ ਪੰਜਾਬੀ ਸੂਬੇ ਦਾ ਜਦੋਂ ਮੋਰਚਾ ਲੱਗਿਆ, ਮੇਰੇ ਤਾਇਆ ਜੀ ਵੀ ਉਹਨਾਂ ਦੇ ਨਾਲ ਜਾ ਕੇ ਉਹਨਾਂ ਨੇ ਹਿਸਾਰ ਦੇ ਵਿੱਚ ਜੇਲ੍ਹ ਕੱਟੀ ਹੈ, ਹੋਰ ਵੀ ਜਿੰਨੇ ਮੋਰਚਿਆਂ ਦੇ ਵਿੱਚ ਕੱਟਦੇ ਸੀ। ਇਸ ਕਰਕੇ ਸਾਰਾ ਪਰਿਵਾਰ ਦਾ ਸਾਡਾ ਬਹੁਤ ਹੀ, ਮੇਰੇ ਮਾਂ ਬਾਪ, ਤਾਇਆ ਜੀ, ਜਿੰਨੇ ਵੀ ਸਾਰੇ, ਉਹਦਾ ਸੰਤ ਲੌਂਗੋਵਾਲ ਦਾ ਬਹੁਤ ਪਿਆਰ ਸੀ। ਉਹਨੇ ਆਪ ਹੀ ਕਿਹਾ ਕਿ ਇਹ ਬੱਚਾ ਜਿਹੜਾ ਹੈਗਾ ਇਹ ਸਾਨੂੰ ਸੌਂਪ ਦਿਓ, ਇਹਨੂੰ ਤਾਂ ਗੁਰੂ ਘਰ ਦੀ ਸੇਵਾ 'ਚ ਲਾਈਏ, ਪੰਥ ਦੀ ਸੇਵਾ 'ਚ ਆਪਣੇ ਇਹ ਲਾਉਣਾ ਗਾ। ਸੋ ਉਹਨਾਂ ਦਾ ਹੁਕਮ ਮੰਨ ਕੇ ਮੈਨੂੰ ਬੜੀ ਛੋਟੀ ਉਮਰ ਦੇ ਸੀ, ਮੇਰੇ ਮਾਂ ਬਾਪ ਨੇ ਉਹਨਾਂ ਦੇ ਸਮਰਪਣ ਕਰਤਾ ਸੀ 7 ਕੁ ਸਾਲ ਦੀ ਉਮਰ ਦੇ ਵਿੱਚ। ਉਹਨਾਂ ਕੋਲ ਹੀ ਮੈਂ ਰਿਹਾ। ਉਹਨਾਂ ਨੇ ਮੈਨੂੰ ਗੁਰਮਤਿ ਵੀ ਵਿੱਦਿਆ ਦਿੱਤੀ, ਸਾਰਾ ਪੜ੍ਹਾਇਆ ਵੀ। ਮੈਂ ਪ੍ਰਾਈਵੇਟ ਤੌਰ 'ਤੇ ਸਕੂਲੀ ਵਿੱਦਿਆ ਵੀ ਪ੍ਰਾਪਤ ਕੀਤੀ, MA Punjabi ਤੱਕ ਜਿਹੜੀ ਹੈ ਮੈਂ ਆਪਣੀ ਸਿੱਖਿਆ ਪ੍ਰਾਪਤ ਕੀਤੀ ਹੈ। ਸੋ ਉਹਨਾਂ ਦੇ ਨਾਲ ਕੀਰਤਨ ਵੀ ਕਰਨਾ ਔਰ ਤਬਲਾ ਉਹਨਾਂ ਦੇ ਨਾਲ ਵਜਾਉਣਾ, ਕੀਰਤਨ ਕਰਨਾ, ਉਹਨਾਂ ਦੇ ਨਾਲ ਹੀ ਹਮੇਸ਼ਾ 24 ਘੰਟੇ ਉਹਨਾਂ ਦੇ ਨਾਲ ਹੀ ਮੈਂ ਰਹਿੰਦਾ ਸੀ। ਜਦੋਂ ਵੱਡਾ ਹੋ ਗਿਆ ਤਾਂ ਨਾਲ, ਅਤੇ ਜਦੋਂ ਵੀ ਉਹ ਗੱਡੀ ਚਲਾਉਣੀ, ਉਹਨਾਂ ਦੀ ਡਰਾਈਵਰੀ ਵੀ ਨਾਲ ਕਰਨੀ, ਅਸਿਸਟੈਂਟ ਤੌਰ 'ਤੇ ਵੀ ਉਹਨਾਂ ਦੇ ਨਾਲ ਰਹਿਣਾ, ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਰਹੀ ਹੈ। ਔਰ ਜਿੰਨਾ ਸਮਾਂ ਮੈਂ ਦੇਖਿਆ, ਉਹ ਐਸੇ ਸਾਧੂ ਮਹਾਂਪੁਰਸ਼ ਸਨ, ਬੜੇ ਤਪਸਵੀ ਵੀ ਸਨ ਔਰ ਨਾਮ ਸਿਮਰਨ ਦੇ ਵਿੱਚ ਬੜੇ ਲੀਨ ਹੁੰਦੇ ਸੀ। ਉਹਨਾਂ ਦਾ ਸੁਬਾਹ ਉਹਨਾਂ ਨੇ ਉੱਠਣਾ ਹੀ ਉੱਠਣਾ ਸੀ, 3:30 4 ਵਜੇ ਉੱਠ ਕੇ ਉਹਨਾਂ ਨੇ ਆਪਣਾ ਸਿਮਰਨ ਦੇ ਵਿੱਚ ਲੱਗ ਜਾਣਾ। ਉਹ ਤੋਂ ਬਾਅਦ ਕੀਰਤਨ ਕਰਨਾ, ਜਿੱਥੇ ਵੀ ਜਾਣਾ ਉੱਥੇ ਆਸਾ ਦੀ ਵਾਰ ਦਾ ਉਹਨਾਂ ਨੇ ਕੀਰਤਨ ਕਰਨਾ। ਇਸ ਤਰ੍ਹਾਂ ਦੀ ਜ਼ਿੰਦਗੀ ਸੀ ਸੰਤ ਲੌਂਗੋਵਾਲ ਸਾਹਿਬ ਦੀ। ਔਰ
ਭਾਈ ਸਾਹਿਬ, ਲੌਂਗੋਵਾਲ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਕਹੀ ਜਿਹੀ ਫੁਲਵਾੜੀ ਸੀ?
ਦੇਖੋ, ਉਹਨਾਂ ਦਾ ਜਿਹੜਾ ਜਨਮ ਹੋਇਆ ਉਹ ਤਾਂ ਪਿੰਡ ਗਦਲਿਆਣੀ ਲਹਿਰੇ ਦੇ ਕੋਲ ਨੇੜੇ ਹੀ ਹੈ, ਉੱਥੇ ਉਹਨਾਂ ਦਾ ਜਨਮ ਹੋਇਆ ਸੀ। ਪਰਿਵਾਰ ਸਾਰਾ ਉੱਥੇ ਹੀ ਰਹਿੰਦਾ ਸੀ, ਲੇਕਿਨ ਜਦੋਂ ਪਰਿਵਾਰ ਨੂੰ ਛੱਡ ਕੇ ਆ ਗਏ ਤਾਂ ਉਹ ਕਦੇ ਵੀ ਆਪਣੇ ਘਰ ਦੇ ਵਿੱਚ ਨਹੀਂ ਗਏ ਸੀ। ਜਦੋਂ ਵੀ ਅਸੀਂ ਉਹਨਾਂ ਦੇ ਪਿੰਡ ਜਾਣਾ, ਜੋ ਕੋਈ ਗੁਰਮਤਿ ਸਮਾਗਮ ਹੋਣਾ ਜਾਂ ਉੱਥੇ ਸਾਲਾਨਾ ਕੋਈ ਜੋੜ ਮੇਲਾ ਹੋਣਾ ਗਦਰਿਆਣੀ ਵਿਖੇ, ਉਸ ਸਮੇਂ ਗੁਰੂ ਘਰ 'ਚ ਹੀ ਰਹਿੰਦੇ ਸੀ, ਉਹ ਆਪਣੇ ਘਰ ਨਹੀਂ ਗਏ ਸੀ। ਉੱਥੇ ਆ ਕੇ ਉਹਨਾਂ ਨੂੰ ਉਹਨਾਂ ਦੇ ਭੈਣ ਭਰਾ ਹੁੰਦੇ ਸੀ, ਉੱਥੇ ਮਿਲਦੇ ਸੀ। ਉਹਨਾਂ ਨੇ ਕਿਤੇ ਵੀ ਆਪਣੇ ਪਰਿਵਾਰ ਨਾਲ ਕੋਈ ਸੰਪਰਕ ਨਹੀਂ ਰੱਖਿਆ। ਉਹ ਤਾਂ ਕਹਿੰਦੇ ਸੀ ਮੇਰੇ ਪੰਥ ਹੀ ਮੇਰਾ ਪਰਿਵਾਰ ਹੈ, ਆਹੀ ਜਿਹੜੇ ਸਾਰੇ ਮੇਰੇ ਸਿੱਖ ਸੇਵਕ ਨੇ ਇਹੀ ਮੇਰਾ ਪਰਿਵਾਰ ਹੈ। ਇਸ ਤਰ੍ਹਾਂ ਦੀ ਉਹਨਾਂ ਦਾ ਸੀ, ਆਪਣੇ ਪਰਿਵਾਰ ਨੂੰ ਕਿਤੇ ਕੋਈ ਵਿਸ਼ੇਸ਼ਤਾ ਨਹੀਂ ਉਹਨਾਂ ਨੇ ਕਦੇ ਦਿੱਤੀ ਸੀ।
ਲੌਂਗੋਵਾਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਵੀ ਲੌਂਗੋਵਾਲ ਸਾਹਿਬ ਰਹੇ, ਕਿੰਨਾ ਚਿਰ ਉਹ ਪ੍ਰਧਾਨ ਰਹੇ?
ਦੇਖੋ, ਸੰਤ ਬਾਬਾ ਫਤਿਹ ਸਿੰਘ ਦੇ ਨਾਲ ਉਹਨਾਂ ਦਾ ਬਹੁਤ ਬਹੁਤ ਪਿਆਰ ਸੀ। ਜਦੋਂ ਵੀ ਸੰਤ ਬਾਬਾ ਫਤਿਹ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਨ, ਉਹ ਜਦੋਂ ਵੀ ਲੌਂਗੋਵਾਲ ਆਉਂਦੇ ਤਾਂ ਉਹਨਾਂ ਕੋਲ ਹੀ ਇੱਥੇ ਠਹਿਰਦੇ ਹੁੰਦੇ ਸੀ। ਅਤੇ ਇਸ ਕਰਕੇ ਉਹਨਾਂ ਨੇ ਉਸ ਨਾਲ ਨਾਲ ਇਹਨਾਂ ਨੇ ਰਾਜਨੀਤਿਕ ਜੀਵਨ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਜਿਹੜੇ ਸੀ ਉਹ ਜ਼ਿਲ੍ਹੇ ਦੇ ਪ੍ਰਧਾਨ ਵੀ ਕਾਫੀ ਲੰਮਾ ਸਮਾਂ ਸੰਗਰੂਰ ਜ਼ਿਲ੍ਹੇ ਦੇ ਰਹੇ। ਇਸ ਤੋਂ ਬਾਅਦ ਜਦੋਂ ਬਾਬੂ ਬਿਰਸ਼ਭਾਨ ਜੀ ਜਿਹੜੇ ਸੀ ਲਹਿਰੇ ਹਲਕੇ ਤੋਂ ਹਮੇਸ਼ਾ ਉਹ ਜਿੱਤਦੇ ਹੁੰਦੇ ਸੀ, ਪੈਪਸੂ ਦੇ ਮੁੱਖ ਮੰਤਰੀ ਵੀ ਰਹੇ ਨੇ। ਤਕਰੀਬਨ 79 ਦੀ ਗੱਲ ਹੈ ਕਿ ਉੱਥੇ ਚੋਣ ਹੋਣੀ ਸੀ ਉਸ ਵੇਲੇ, ਅਤੇ ਸਾਰੀ ਸੰਤ ਬਾਬਾ ਫਤਿਹ ਸਿੰਘ ਜੀ ਨੇ ਵੀ ਕਿਹਾ, ਹੋਰ ਸਾਰੀ ਜਿਹੜੇ ਅਕਾਲੀ ਲੀਡਰਸ਼ਿਪ ਸੀ ਉਹਨਾਂ ਨੂੰ ਬੇਨਤੀ ਕੀਤੀ ਤੁਸੀਂ ਇੱਥੇ ਚੋਣ ਲੜੋ। ਭਾਵੇਂ ਉਹ ਇਸ ਤਰ੍ਹਾਂ ਚੋਣ ਨਹੀਂ ਲੜਨਾ ਚਾਹੁੰਦੇ ਸੀ, ਉਹ ਰਾਜਨੀਤੀ ਵਿੱਚ ਨਹੀਂ ਆਉਣਾ ਚਾਹੁੰਦੇ ਸੀ, ਲੇਕਿਨ ਪੰਥ ਦਾ ਹੁਕਮ ਮੰਨ ਕੇ, ਸੰਤ ਬਾਬਾ ਫਤਿਹ ਸਿੰਘ ਦਾ ਹੁਕਮ ਮੰਨ ਕੇ ਉਹਨਾਂ ਨੇ ਜਿਹੜੀ ਲਹਿਰੇ ਹਲਕੇ ਤੋਂ ਚੋਣ ਲੜੀ ਅਤੇ ਬਹੁਤ ਵਧੀਆ ਵੋਟਾਂ ਦੇ ਨਾਲ ਜਿੱਤੇ। ਅਤੇ ਜਿਹੜਾ ਬਾਬੂ ਬਿਰਸ਼ਭਾਨ ਪੈਪਸੂ ਦਾ ਬਹੁਤ ਜਿਹਦਾ ਉੱਥੇ ਵੱਡਾ ਹੋਲਡ ਸੀ, ਕਾਂਗਰਸੀ ਵੱਡਾ ਲੀਡਰ ਸੀ, ਉਹਨੂੰ ਉਹਨਾਂ ਨੇ ਹਰਾਇਆ ਉੱਥੇ। ਉਦੋਂ ਬਾਅਦ ਸੰਤਾਂ ਦੀ ਬਹੁਤ ਵੱਡੀ ਪੰਜਾਬ ਦੇ ਵਿੱਚ ਗੱਲ ਬਣ ਗਈ ਕਿ ਐਡੇ ਵੱਡੇ ਥੰਮ੍ਹ ਨੂੰ ਇਹ ਹਰਾ ਕੇ ਆਏ ਨੇ। ਤੋਂ ਫਿਰ ਬਾਈ ਇਲੈਕਸ਼ਨ ਹੋਈ, ਫਿਰ ਦੂਜੀ ਵਾਰ ਫਿਰ ਜਿੱਤੇ ਉੱਥੋਂ। ਫਿਰ ਇਸ ਤਰ੍ਹਾਂ ਦੋ ਵਾਰਾਂ ਉਹ MLA ਵੀ ਉੱਥੋਂ ਬਣੇ ਅਤੇ ਉੱਥੇ ਕੰਮ ਵੀ ਬਹੁਤ ਕੀਤੇ ਨੇ। ਆਹ ਹੁਣ ਮੈਂ ਇਲੈਕਸ਼ਨ ਲੜ ਕੇ ਆਇਆ ਉੱਥੇ ਲਹਿਰੇ ਦੇ ਵਿੱਚ, ਲੋਕ ਅੱਜ ਤੱਕ ਵੀ ਜਿਹੜਾ ਚੌਧਰੀ ਬੈਲਟ ਹੈਗੀ ਉਹਨਾਂ ਨੂੰ ਯਾਦ ਕਰਦੀ ਹੈ। ਉਹ ਕਹਿੰਦੇ ਵੀ ਸਾਡੇ ਤਾਂ ਇੱਥੇ ਕੋਈ ਪਾਣੀ ਦਾ ਸਾਧਨ ਨਹੀਂ ਸੀ ਕਿ ਜ਼ਮੀਨਾਂ ਦੇ ਵਿੱਚ, ਲੇਕਿਨ ਸੰਤ ਲੌਂਗੋਵਾਲ ਨੇ ਇੱਕ ਸੂਆ ਸੀ ਜਿਹੜਾ ਭਾਖੜਾ ਨਹਿਰ 'ਚੋਂ ਕਢਾ ਕੇ ਉਹਨਾਂ ਜ਼ਮੀਨਾਂ ਨੂੰ ਜਿਹੜਾ ਸੀ ਪਾਣੀ ਦੀ ਸਿੰਚਾਈ ਨੂੰ ਸਾਧਨ ਉਹਨਾਂ ਦੇ ਬਣਾਏ। ਅੱਜ ਉਹ ਲਹਿਰਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਕਹਿੰਦੇ ਨੇ ਸੰਤ ਲੌਂਗੋਵਾਲ ਦੀ ਦੇਣ ਹੈ। ਉੱਥੇ ਸਕੂਲ ਵੀ ਬਣਾਏ, ਨਾ ਉੱਥੇ ਸਕੂਲ ਸੀ ਨਾ ਸੜਕਾਂ ਸੀ, ਸੜਕਾਂ ਬਣਾਈਆਂ। ਫਿਰ ਜਿਹੜੀ ਆਪਣੇ ਘੱਗਰ ਦਰਿਆ ਉਹ 'ਤੇ ਬਹੁਤ ਸਾਰੇ ਪੁਲ ਬਣਾਏ, ਲੋਕਾਂ ਨੂੰ ਦੂਰ ਦੀ ਆਉਣਾ ਪੈਂਦਾ ਸੀ ਢੁਆਣੇ ਵੱਲ ਦੀ ਜਾਂ ਖਨੌਰੀ ਵੱਲ ਦੀ, ਉੱਥੇ ਪੁਲ ਵੀ ਬਣਵਾਏ। ਮਤਲਬ ਕਿ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ। ਉਸ ਇਲਾਕੇ ਦੇ ਵਿੱਚ ਕਾਫੀ ਪਿੰਡਾਂ 'ਚ ਗੁਰੂ ਘਰ ਵੀ ਨਹੀਂ ਸੀ। ਸੰਤ ਲੌਂਗੋਵਾਲ ਜੀ ਆਪ ਉੱਥੇ ਜਾਂਦੇ, ਗੁਰੂ ਘਰਾਂ ਦੀ ਸਥਾਪਨਾ ਉਹਨਾਂ ਇਲਾਕੇ ਦੇ ਵਿੱਚ ਵੀ ਕੀਤੀ ਉਹਨਾਂ ਨੇ। ਜੋ ਜੀ ਅੰਮ੍ਰਿਤ ਸੰਚਾਰ ਵੀ ਉਹਨਾਂ ਨੇ ਕੀਤਾ। ਕਿਉਂਕਿ ਇਹ ਵੀ ਮੈਂ ਕਹਿੰਦਾ ਕਿ ਜਦੋਂ ਸਾਡਾ ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਬਣੇ ਤਾਂ ਸਭ ਤੋਂ ਪਹਿਲਾਂ ਉਹ ਤਖਤ ਦੇ ਜਿਹੜੇ ਜਥੇਦਾਰ ਉਹਨਾਂ ਨੂੰ ਥਾਪਿਆ ਗਿਆ ਸੀ, ਉੱਥੇ ਵੀ ਉਹਨਾਂ ਨੇ ਸੇਵਾ ਕੀਤੀ। ਸੋ ਇਸ ਤਰ੍ਹਾਂ ਵੱਡੀਆਂ ਪਦਵੀਆਂ 'ਤੇ ਉਹ ਰਹੇ ਨੇ। ਅਤੇ ਜਦੋਂ ਐਮਰਜੈਂਸੀ ਦਾ ਮੋਰਚਾ ਲੱਗਿਆ ਸਾਰੇ ਪੰਜਾਬ ਹਿੰਦੁਸਤਾਨ ਦੇ ਵਿੱਚ, ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਦਿੱਤੀ। ਜਿਹੜੇ ਵੱਡੇ ਵੱਡੇ ਲੀਡਰ ਸੀ ਵੱਖ ਵੱਖ ਪਾਰਟੀਆਂ ਦੇ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਧੱਕ ਦਿੱਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਮੋਰਚਾ ਆਰੰਭ ਕੀਤਾ ਗਿਆ ਅੰਮ੍ਰਿਤਸਰ ਤੋਂ, ਅਤੇ ਉਹ ਮੋਰਚੇ ਦੇ ਡਿਕਟੇਟਰ ਵੀ ਉਸ ਵੇਲੇ ਦੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਟੌਹੜਾ ਸਾਹਿਬ, ਗੁਰਚਰਨ ਟੌਹੜਾ ਸੀ, ਸਾਰਿਆਂ ਨੇ ਰਾਏ ਕਰਕੇ ਕੀਤੀ ਕਿ ਸੰਤ ਲੌਂਗੋਵਾਲ ਨੂੰ ਆਪਾਂ ਇਹ ਮੋਰਚਾ ਸੰਭਾਲੀਏ ਤਾਂ ਇਹ ਮੋਰਚੇ 'ਚ ਹੋਰ ਤਕੜੇ ਹੋ ਕੇ ਇਹ ਮੋਰਚਾ ਚੱਲੂਗਾ। ਫਿਰ ਉਹਨਾਂ ਨੇ ਸਾਰਿਆਂ ਨੇ ਬੇਨਤੀ ਕੀਤੀ ਕਿ ਸੰਤ ਲੌਂਗੋਵਾਲ ਨੂੰ ਵੀ ਤੁਸੀਂ ਆ ਕੇ ਮੋਰਚਾ ਸੰਭਾਲੋ, ਅਤੇ ਉਹਨਾਂ ਨੇ ਮੋਰਚੇ ਸੰਭਾਲਿਆ। ਡਿਕਟੇਟਰ ਉਸ ਮੋਰਚੇ ਦੇ ਬਣੇ, ਉਹਨਾਂ ਨੂੰ ਪ੍ਰਧਾਨ ਵੀ ਉੱਥੇ ਬਣਾਇਆ ਅਤੇ ਟੌਹੜਾ ਸਾਹਿਬ ਅੰਦਰ ਚਲੇ ਗਏ ਸੀ, ਉਹਨਾਂ ਦੀ ਥਾਂ 'ਤੇ ਜਿਹੜਾ ਐਕਟਿੰਗ ਪ੍ਰਧਾਨ ਵੀ ਉਹ ਬਣੇ ਅਤੇ ਮੋਰਚਾ ਬੜੀ ਬਾਖੂਬੀ ਨਾਲ ਚੱਲਿਆ। ਜਿੰਨਾ ਸੰਤ ਸਮਾਜ ਸੀ ਉਹ ਵੀ ਨਾਲ ਸੰਤਾਂ ਦੇ ਤੁਰ ਪਿਆ। ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਸੀ ਉਹ ਮੋਰਚੇ ਵਿੱਚ ਸ਼ਾਮਲ ਹੋਏ, ਤੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਮੋਰਚਾ ਵੀ ਸਫਲ ਹੋਇਆ। ਫਿਰ ਇੰਦਰਾ ਗਾਂਧੀ ਨੂੰ ਜਿਹੜੀ ਹੈ ਐਮਰਜੈਂਸੀ ਤੋੜਨੀ ਪਈ, ਜਮਹੂਰੀਅਤ ਬਹਾਲ ਕਰਨੀ ਪਈ, ਫਿਰ ਦੁਬਾਰਾ ਚੋਣ ਹੋਈ। ਉਸ ਤੋਂ ਬਾਅਦ ਸੰਤ ਲੌਂਗੋਵਾਲ ਬਹੁਤ ਤਿਆਗੀ ਪੁਰਸ਼ ਸਨ ਕਿ ਜਿੰਨਾ ਵੀ ਉੱਥੇ ਪੈਸਾ ਹੋਇਆ ਸੀ ਮੋਰਚੇ ਦੌਰਾਨ, ਤਕਰੀਬਨ ਉਦੋਂ 1.5 ਲੱਖ ਹੀ ਬਹੁਤ ਵੱਡਾ ਹੁੰਦਾ ਸੀ, ਜਿੰਨਾ ਸੀ ਸਾਰਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸੌਂਪ ਕੇ ਆ ਗਏ। ਪ੍ਰਧਾਨਗੀ ਵੀ ਜੋ ਮੋਹਨ ਸਿੰਘ ਤੁੜ ਨੂੰ ਆਪ ਸੌਂਪ ਕੇ ਉਹਨਾਂ ਨੂੰ ਆ ਗਏ ਵੀ ਆਹ ਤੁਸੀਂ ਪ੍ਰਧਾਨਗੀ ਸਾਂਭੋ ਜੀ, ਤੁਸੀਂ ਚਲਾਓ, ਜੋ ਮੇਰੀ ਸੇਵਾ ਤੁਸੀਂ ਲਾਈ ਸੀ ਮੈਂ ਪੂਰੀ ਕਰ ਦਿੱਤੀ। ਉਹ ਵਾਪਸ ਲੌਂਗੋਵਾਲ ਚੱਲ ਕੇ ਆ ਗਏ ਸੀ ਅਤੇ ਉਸ ਤੋਂ ਬਾਅਦ ਉਹ ਆਪਣੇ ਧਾਰਮਿਕ ਪ੍ਰਚਾਰਾਂ ਦੇ ਵਿੱਚ ਆਰੰਭ ਦਿੱਤੇ। ਫਿਰ ਉਹਨਾਂ ਨੂੰ ਇੱਕ ਵਾਰ ਇਹ ਵੀ ਹੋਇਆ ਕਿ ਜਦੋਂ ਇਲੈਕਸ਼ਨ ਹੋਈ ਸੀ MP ਦੀ ਜਿਹੜੀ ਸੀ, ਬਾਕੀ ਸਾਰੇ ਲੀਡਰਾਂ ਨੇ MP ਦੀ ਚੋਣਾਂ ਲੜੀਆਂ, ਟੌਹੜਾ ਸਾਹਿਬ ਵੀ ਲੜੇ, ਬਾਦਲ ਸਾਹਿਬ ਵੀ ਲੜੇ। ਅਤੇ ਉਹ ਤੋਂ ਬਾਅਦ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਫਰੀਦਕੋਟ ਤੋਂ ਚੋਣ ਲੜੋ, ਲੇਕਿਨ ਉਹਨਾਂ ਨੇ ਇਨਕਾਰ ਕਰ ਦਿੱਤਾ। ਕਹਿੰਦਾ ਮੈਂ ਚੋਣਾਂ ਨਹੀਂ ਲੜਨੀਆਂ, ਮੈਂ ਕੋਈ ਚੋਣ ਨਹੀਂ ਲੜਨੀ, ਨਾ ਮੈਂ MLA ਬਣਨਾ, ਨਾ MP ਬਣਨਾ, ਕਿਸੇ ਪੜ੍ਹੇ ਲਿਖੇ ਨੌਜਵਾਨ ਨੂੰ ਬਣਾਓ ਤੁਸੀਂ MP, ਅਤੇ ਮੈਂ ਤਾਂ ਬਣਨਾ ਨਹੀਂ। ਉਹਨਾਂ ਜਵਾਬ ਦੇ ਦਿੱਤਾ। ਉਸ ਵੇਲੇ ਬਲਵੰਤ ਸਿੰਘ ਰਾਮੂਵਾਲੀਏ ਨੂੰ ਜਿਹੜਾ ਸੀ ਫਰੀਦਕੋਟ ਤੋਂ ਅਤੇ ਪੜ੍ਹਿਆ ਲਿਖਿਆ ਮੁੰਡਾ, ਉਹਨੂੰ ਕਿਹਾ ਵੀ ਇਹਨੂੰ ਬਣਾਓ, ਤਾਂ ਉਹਨੂੰ ਉਦੋਂ MP ਬਣਾਇਆ ਗਿਆ। ਫਿਰ ਸੰਤ ਲੌਂਗੋਵਾਲ ਸੀਨੀਅਰ ਮੀਤ ਪ੍ਰਧਾਨ ਦੇ ਹੋਣ ਦੇ ਨਾਤੇ ਬਾਹਰ ਵਿਦੇਸ਼ਾਂ ਵਿੱਚ ਵੀ ਗਏ। ਜਦੋਂ ਵਿਦੇਸ਼ਾਂ ਵਿੱਚ ਕੈਨੇਡਾ, ਇੰਗਲੈਂਡ, ਅਮਰੀਕਾ, ਉਹ ਸਾਰੇ ਦੇਸ਼ਾਂ ਵਿੱਚ ਗਏ, ਉੱਥੇ ਕੀਰਤਨ ਵੀ ਕੀਤਾ। ਮੈਂ ਉਸ ਸਮੇਂ ਉਹਨਾਂ ਨਾਲ ਸੀ ਜਦੋਂ ਉਹ ਧਰਮ ਪ੍ਰਚਾਰ ਦੇ ਵਿੱਚ ਉਹਨਾਂ ਦੇਸ਼ਾਂ ਵਿੱਚ ਗਏ ਹੋਏ ਸੀ, ਔਰ ਅਸੀਂ ਥਾਂ ਥਾਂ ਜਾ ਕੇ ਕੀਰਤਨ ਵੀ ਕੀਤਾ, ਗੁਰੂ ਘਰਾਂ ਦੇ ਵਿੱਚ ਵੀ ਜਿੱਥੇ ਸਮਾਗਮ ਹੋਏ ਉੱਥੇ ਵੀ ਕੀਰਤਨ ਕੀਤਾ। ਉਹ ਲੋਕ ਇਸ ਕਰਕੇ ਵੀ ਹੈਰਾਨ ਸੀ, ਵਿਦੇਸ਼ੀ ਲੋਕ, ਕਿ ਜਦੋਂ ਸੰਤ ਲੌਂਗੋਵਾਲ ਕੀਰਤਨ ਕਰਦੇ ਸੀ, ਉੱਥੇ ਪੌਂਡਾਂ ਦੇ ਢੇਰ ਲੱਗ ਜਾਂਦੇ ਸੀ ਜਾਂ ਡਾਲਰਾਂ ਦੇ ਢੇਰ ਲੱਗ ਜਾਂਦੇ ਸੀ, ਤਾਂ ਉਹ ਸਾਰੇ ਹੀ ਮੈਨੂੰ ਕਹਿੰਦੇ ਸੀ ਆਪਾਂ ਇਸੇ ਗੁਰੂ ਘਰ ਨੂੰ ਦੇ ਦੇਣੇ, ਇੱਕ ਪੈਸਾ ਵੀ ਉੱਥੋਂ ਨਹੀਂ ਲੈ ਕੇ ਨਹੀਂ ਆਏ ਉਹ।
ਵੱਡੀ ਤਿਆਗੀ ਇਹਦਾ ਮਤਲਬ ਸੀ ਸੰਤ।
ਬਿਲਕੁਲ ਤਿਆਗ। ਉਹ ਲੋਕ ਹੈਰਾਨ ਸਨ ਕਿ ਇੱਥੇ ਬਾਹਰਲੇ ਦੇਸ਼ਾਂ 'ਚ ਤਾਂ ਲੋਕੀ ਜਿਹੜੇ ਵੱਡੇ ਸੰਤ ਮਹਾਤਮਾ ਨੇ, ਹੋਰ ਵੱਡੇ ਗੁਣੀ ਗਿਆਨੀ ਨੇ, ਪੈਸੇ ਇਕੱਠੇ ਕਰਨ ਵਾਸਤੇ ਆਉਂਦੇ ਨੇ, ਪਰ ਐਸੇ ਸੰਤ ਪਹਿਲਾਂ ਦੇਖੇ ਨੇ ਜਿਹੜਾ $1 ਵੀ ਜਾਂ 1 ਪੌਂਡ ਵੀ ਨਹੀਂ ਲੈ ਕੇ ਗਏ, ਸਾਰਾ ਉਹ ਉੱਥੇ ਹੀ ਦੇ ਆਏ, ਉਹਨਾਂ ਗੁਰੂ ਘਰਾਂ ਨੂੰ ਦੇ ਕੇ ਆਏ ਸੀ। ਸੋ ਇਸ ਤਰ੍ਹਾਂ ਤਿਆਗੀ ਪੁਰਸ਼ ਸੀ ਉਹ, ਨਾ ਉਹਨਾਂ ਨੂੰ ਮਾਇਆ ਦਾ ਲੋਭ ਸੀ, ਨਾ ਕੋਈ ਪਦਵੀ ਦਾ ਲੋਭ ਸੀ, ਐਸੇ ਤਿਆਗੀ। ਉਹ ਤਾਂ ਬਿਲਕੁਲ ਸਾਦਾ ਰਹਿੰਦੇ ਸੀ। ਤੁਸੀਂ ਇੱਥੇ ਦੇਖੋ, ਆਹ ਨਾਲ ਦਾ ਕਮਰਾ ਦੇਖੋ, ਸੰਤ ਲੌਂਗੋਵਾਲ ਦਾ ਇੱਕ ਛੋਟਾ ਜਿਹਾ ਕਮਰਾ ਹੈ, ਇੱਥੇ ਇੱਕ ਛੋਟਾ ਜਿਹਾ ਬੈੱਡ ਲੱਗਿਆ, ਇੱਥੇ ਆ ਕੇ ਰਹਿੰਦੇ ਸੀ ਅਤੇ ਬੜੇ ਸਾਦਾ ਜੀਵਨ ਸੀ ਉਹਨਾਂ ਦਾ। ਤੋ ਇਹ ਸਾਦਾ ਜੀਵਨ ਨੂੰ ਤਾਂ ਮੈਂ ਕਹਿਣਾ ਉਸ ਸਮੇਂ ਦੇ ਜਿਹੜੇ ਵੱਡੇ ਵੱਡੇ ਆਗੂ ਸੀ ਉਹ ਵੀ ਮੰਨਦੇ ਸੀ। ਇੱਕ ਵਾਰੀ ਮੈਂ ਤੁਹਾਨੂੰ ਦੱਸਦਾ ਘਟਨਾ, ਇੱਥੇ ਜੇਠ ਮਲਾਨੀ ਜੀ ਆ ਗਏ, ਗੁਜਰਾਲ ਜੀ ਆ ਗਏ, ਹੋਰ ਵੱਡੇ ਵੱਡੇ ਲੀਡਰ ਨਾਲ ਆ ਵੀ ਸੰਤ ਲੌਂਗੋਵਾਲ ਕਿਹੜੇ ਨੇ ਜਿਨ੍ਹਾਂ ਨੇ ਐਮਰਜੈਂਸੀ ਦਾ ਮੋਰਚਾ ਸਰ ਕੀਤਾ ਹੈਗਾ, ਅਤੇ ਉਹਨਾਂ ਨੂੰ ਅਸੀਂ ਮਿਲਣ ਆਇਆਂਗੇ, ਕਿਉਂਕਿ ਸੰਤ ਲੌਂਗੋਵਾਲ ਨੂੰ ਜੈ ਪ੍ਰਕਾਸ਼ ਨਾਰਾਇਣ ਨੇ ਚਿੱਠੀ ਲਿਖੀ ਸੀ ਉਸ ਵੇਲੇ ਕਿ ਸੰਤ ਜੀ ਤੁਸੀਂ ਦੂਜੀ ਵਾਰ ਸਾਰੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ ਹੈ, ਪਹਿਲਾਂ ਆਜ਼ਾਦੀ 47 'ਚ ਹੋਈ, ਹੁਣ ਦੂਜੀ ਵਾਰ ਤੁਸੀਂ ਦਵਾਈ ਹੈ ਜਿਹੜੀ ਇਹ ਐਮਰਜੈਂਸੀ ਤੋਂ ਆਜ਼ਾਦੀ ਦਵਾਈ ਹੈ, ਇਸ ਕਰਕੇ ਤੁਸੀਂ ਜੇਤੂ ਜਰਨੈਲ ਹੋਵੋਗੇ। ਉਹ ਸਾਰੇ ਇੱਥੇ ਮਿਲਣ ਆਏ ਜੋ ਮੈਨੂੰ ਪੁੱਛਣ ਲੱਗ ਪਏ ਸੰਤ ਜੀ ਕਿੱਥੇ ਨੇ, ਅਤੇ ਕਿ ਉਹ ਮੈਂ ਕਿਹਾ ਉਹ ਸਾਹਮਣੇ ਇੱਕ ਮੰਜੀ 'ਤੇ ਬੈਠੇ ਸੀ ਇਹ, ਮੈਂ ਉਹ ਸੰਤ ਲੌਂਗੋਵਾਲ ਜੀ ਬੈਠੇ ਨੇ। ਉਹ ਹੈਰਾਨ ਹੋ ਗਏ, ਕਹਿੰਦੇ ਅਸੀਂ ਤਾਂ ਵੱਡੀਆਂ ਕੋਠੀਆਂ ਹੋਣਗੀਆਂ ਉਹਨਾਂ ਦੀਆਂ, ਪਤਾ ਨਹੀਂ ਕਿਹੋ ਜਿਹਾ।
ਇੰਨਾ ਸਾਦਾ ਜੀਵਨ ਦੇਖ ਕੇ ਲੀਡਰ ਵੱਡੇ ਵੱਡੇ।
ਹਾਂ, ਉਹ ਬੜੇ ਪ੍ਰਭਾਵਿਤ ਹੋਏ ਜੀ, ਕਹਿੰਦੇ ਬੜਾ ਸਾਦੇ ਜੀਵਨ ਆ ਨਾ, ਮਤਲਬ ਕੀ ਕਹਿਣ ਦਾ ਕਿ ਉਹ ਬਹੁਤ ਹੀ ਸਾਦਾ ਜੀਵਨ ਉਹਨਾਂ ਨੇ ਰੱਖਿਆ ਆਪਣਾ। ਉਹ ਤਾਂ ਦਰਵੇਸ਼ ਆਦਮੀ ਸੀ, ਗੁਰੂ ਬਾਣੀ।
ਜਿਹੜੀ ਇਹ ਜਦੋਂ ਇਹ ਘਟਨਾ ਵਾਪਰੀ, ਲੌਂਗੋਵਾਲ ਰਣਜੀਤ ਸਮਝੌਤਾ ਹੋਇਆ, ਉਹ ਕੀ ਸੀ? ਕਿਉਂਕਿ ਕਾਫੀ ਹੱਦ ਤੱਕ ਲੋਕਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਸਮਝੌਤਾ ਕੀ ਸੀ।
ਦੇਖੋ, ਸੰਤ ਲੌਂਗੋਵਾਲ ਸਾਹਿਬ ਨੇ ਧਰਮ ਯੁੱਧ ਮੋਰਚਾ ਚਲਾਇਆ, ਬੜਾ ਮੋਰਚਾ ਚੱਲਿਆ, ਬਹੁਤ ਸਾਰੇ ਲੱਖਾਂ ਦੀ ਗਿਣਤੀ ਲੋਕਾਂ ਨੇ ਜਾ ਜਾ ਕੇ ਉੱਥੇ ਅੰਮ੍ਰਿਤਸਰ ਜਾ ਕੇ ਦਰਬਾਰ ਸਾਹਿਬ ਜਿਹੜੀ ਹੈ ਗ੍ਰਿਫਤਾਰੀ ਦਿੰਦੇ ਰਹੇ। ਲੇਕਿਨ ਇਸੇ ਦੌਰਾਨ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਆ, ਆਪਾਂ ਸਮਝਦੇ ਹਾਂ ਕਿ ਬਲੂ ਸਟਾਰ ਹੋ ਗਿਆ, ਜਿਹੜਾ ਅਟੈਕ ਕਰ ਦਿੱਤਾ ਹਿੰਦੁਸਤਾਨ ਦੀ ਉਸ ਸਰਕਾਰ ਨੇ, ਉਸ ਸਮੇਂ ਦੀ ਨੇ, ਸ੍ਰੀ ਅਕਾਲ ਤਖਤ ਸਾਹਿਬ 'ਤੇ ਢਹਿ ਢੇਰੀ ਹੋ ਗਿਆ, ਕਿੰਨੀ ਉੱਥੇ ਜਾਨਾਂ ਚਲੀਆਂ ਗਈਆਂ, ਹਜ਼ਾਰਾਂ ਲੋਕ ਉੱਥੇ ਮਾਰੇ ਗਏ ਵਿਚਾਰੇ। ਇੱਥੋਂ ਵੀ ਸਾਡੇ ਜ਼ਿਲ੍ਹੇ ਦੇ ਵਿੱਚੋਂ ਭਲਵਾਨ ਸਾਹਿਬ ਹੁੰਦੇ ਨਛੱਤਰ ਸਿੰਘ ਭਲਵਾਨ, ਜ਼ਿਲ੍ਹੇ ਦੇ ਪ੍ਰਧਾਨ, ਉਹ ਇੱਕ ਵੱਡਾ ਜਥਾ ਲੈ ਕੇ ਗਏ ਸੀ, ਉਹ ਵੀ ਉੱਥੇ ਸ਼ਹੀਦ ਹੋ ਗਏ। ਉਹਨਾਂ ਦੇ ਨਾਲ ਬਹੁਤ ਸਾਰੇ ਸਾਥੀ ਸੀ ਸਾਡੇ ਚੀਮਿਆਂ ਦੇ, ਹੋਰ ਸਾਡੇ ਜ਼ਿਲ੍ਹੇ ਦੇ ਵੱਖ ਵੱਖ ਪਿੰਡਾਂ ਦੇ, ਉਹ ਵੀ ਉੱਥੇ ਸ਼ਹੀਦ ਹੋ ਗਏ। ਸੰਤ ਲੌਂਗੋਵਾਲ ਨੂੰ ਔਰ ਉੱਥੋਂ ਗ੍ਰਿਫਤਾਰ ਕਰਕੇ ਟੌਹੜਾ ਸਾਹਿਬ ਵੀ ਸੀ, ਅਸੀਂ ਇਕੱਠੇ ਸੀ, ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ, ਕੈਪਚਰ ਕਰਕੇ ਅੱਗੇ ਲੈ ਗਏ। ਫਿਰ ਸੰਤ ਲੌਂਗੋਵਾਲ ਨੂੰ ਜਿਹੜਾ ਸੀ ਉਹਨਾਂ ਨੂੰ ਉਦੈਪੁਰ ਦੀ ਜੇਲ੍ਹ ਦੇ ਵਿੱਚ ਜਾ ਕੇ ਉੱਥੇ ਡੱਕ ਦਿੱਤਾ ਗਿਆ ਅਤੇ ਬਾਕੀ ਬਾਕੀ ਜੋਧਪੁਰ ਵੀ ਕਾਫੀ ਸਿੰਘਾਂ ਨੂੰ ਉੱਥੇ ਭੇਜਤਾ, ਟੌਹੜਾ ਸਾਹਿਬ ਨੂੰ ਉੱਥੇ ਭੇਜਤਾ, ਇਹ ਵੱਖ ਵੱਖ ਥਾਂ ਭੇਜਿਆ, ਕਿਉਂਕਿ ਉਸ ਤਰ੍ਹਾਂ ਦੀਆਂ ਬੜੀਆਂ ਮਾੜੀਆਂ ਘਟਨਾਵਾਂ ਵਾਪਰੀਆਂ। ਉਹ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੇ ਆਪਣਾ ਕਤਲੇਆਮ ਹੋਇਆ ਸਿੱਖਾਂ ਦਾ, ਆਪਾਂ ਸਾਰੇ ਪਤਾ ਵੀ ਕਿੰਨਾ ਮਾੜੀ ਘਟਨਾ ਹੋਈ, ਪਰਿਵਾਰਾਂ ਦੇ ਪਰਿਵਾਰ ਉੱਥੇ ਜਿਹੜੇ ਉਸ ਸਮੇਂ ਉਸ ਕਤਲੇਆਮ ਦੇ ਵਿੱਚ ਮਾਰੇ ਗਏ।
ਸੋ ਇਹਨਾਂ ਗੱਲਾਂ ਦਾ ਸਾਰਾ ਸੰਤ ਲੌਂਗੋਵਾਲ 'ਚ ਪੂਰਾ ਦਰਦ ਸੀ ਵੀ ਮੈਂ ਕਿਵੇਂ ਸਿੱਖ ਕੌਮ ਨੂੰ ਹੁਣ ਅੱਗੇ ਲੈ ਕੇ ਜਾਵਾਂ, ਕਿਵੇਂ ਸਿੱਖ ਕੌਮ ਜਿਹੜੀ ਆ ਅੱਗੇ ਵਧੇ। ਉਹ ਜਦੋਂ ਰਿਹਾ ਹੋ ਕੇ ਆਏ, ਸਭ ਤੋਂ ਪਹਿਲਾਂ ਉਹ ਦਿੱਲੀ ਉਹਨਾਂ ਜਿੱਥੇ ਕਤਲੇਆਮ ਹੋਇਆ ਸੀ ਉਹਨਾਂ ਘਰਾਂ ਵਿੱਚ ਗਏ, ਉਹਨਾਂ ਬੀਬੀਆਂ ਦੀਆਂ ਪੁਕਾਰਾਂ ਸੁਣੀਆਂ ਕਿ ਕਿਵੇਂ ਬੱਚੇ ਸਾਡੇ ਸਾਹਮਣੇ ਮਾਰੇ ਦਿੱਤੇ, ਸਾਡਾ ਪਰਿਵਾਰ ਖਤਮ ਕਰ ਦਿੱਤਾ। ਉਹ ਜਦੋਂ ਸੁਣਦੇ ਸੀ, ਮੈਂ ਕਿਹਾ ਸੰਤ ਲੌਂਗੋਵਾਲ ਦੇ ਮਨ 'ਤੇ ਬਹੁਤ ਵੱਡਾ ਅਸਰ ਹੋਇਆ ਸੀ। ਪਹਿਲੀ ਵਾਰ ਦੇਖਿਆ ਸੰਤ ਲੌਂਗੋਵਾਲ ਦੇ ਹੰਝੂ ਸੀ ਜਦੋਂ ਇੰਨੀਆਂ ਦਰਦਮਈ ਕਹਾਣੀਆਂ ਸੁਣਦੇ ਸੀ ਉਹ, ਕਿਵੇਂ ਹਜੂਮ ਨੇ ਉਹਨਾਂ ਨੂੰ ਮਾਰਿਆ। ਮਤਲਬ ਕਿ ਸੰਤ ਲੌਂਗੋਵਾਲ ਚਾਹੁੰਦੇ ਸੀ ਕਿ ਮੈਂ ਚਾਹੁੰਦਾ ਕਿ ਸਾਡਾ ਜਿਹੜੇ ਮਸਲੇ ਵੀ ਹੱਲ ਹੋਣ ਪੰਜਾਬ ਦੇ, ਜਿਹੜੀਆਂ ਸਾਡੀਆਂ ਮੰਗਾਂ ਵਾਸਤੇ ਅਸੀਂ ਮੋਰਚਾ ਲਾਇਆ ਸੀ, ਭਾਵੇਂ ਉਹ ਚੰਡੀਗੜ੍ਹ ਦੇ ਰਾਜਧਾਨੀ ਦਾ ਸੀ ਜਾਂ ਪਾਣੀ ਦੇ ਮਸਲੇ ਸਾਡੇ ਪੰਜਾਬ ਦੇ ਔਰ ਪੰਜਾਬੀ ਬੋਲੀ ਇਲਾਕੇ, ਮਤਲਬ ਸਾਰੇ ਮਸਲੇ ਵੀ ਉਹਨਾਂ ਦੇ ਮਨ 'ਚ ਸੀ। ਔਰ ਇੱਕ ਤਰ੍ਹਾਂ ਦਾ ਉਹ ਅਮਨ ਸ਼ਾਂਤੀ ਵੀ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਿੱਖਾਂ ਦਾ ਜਿਹੜਾ ਵਕਾਰ ਹੈ ਸਾਰੇ ਦੇਸ਼ ਦੇ ਵਿੱਚ ਕਿ ਇੰਟਰਨੈਸ਼ਨਲ ਪੱਧਰ 'ਤੇ ਹੋਰ ਉੱਚਾ ਹੋਵੇ। ਇਹਨਾਂ ਸਾਰੀਆਂ ਮੱਦੇ ਨਜ਼ਰ ਰੱਖਦੇ ਹੋਏ ਚੰਗੇ ਸਿਆਣੇ ਸੱਜਣਾਂ ਦੇ ਨਾਲ ਬੈਠ ਕੇ ਉਹਨਾਂ ਨੇ ਮੀਟਿੰਗਾਂ ਕੀਤੀਆਂ ਅਤੇ ਸਾਰਿਆਂ ਤੋਂ ਬਾਅਦ ਇਹ ਪੰਜਾਬ ਸਮਝੌਤਾ ਕੋਈ ਐਵੇਂ ਸੀ, ਇੱਕ ਬਹੁਤ ਅਹਿਮ ਸਮਝੌਤਾ ਹੋਇਆ ਸੀ ਜੋ ਰਾਜੀਵ ਗਾਂਧੀ ਨਾਲ ਕੀਤਾ ਗਿਆ। ਅਤੇ ਇਹਦੇ ਵਿੱਚ ਸਾਰੇ ਮਸਲੇ ਸੀ ਉਸ ਸਮਝੌਤੇ ਦੇ ਵਿੱਚ। ਸੋ ਮੈਂ ਸਮਝਦਾ ਕਿ ਸਮਝੌਤਾ ਹੋ ਗਿਆ, ਸੰਤ ਲੌਂਗੋਵਾਲ ਨੂੰ ਇਸ ਸਮਝੌਤੇ ਦੀ ਆਪਣੀ ਕੁਰਬਾਨੀ ਦੇਣੀ ਪਈ ਅਮਨ ਸ਼ਾਂਤੀ ਵਾਸਤੇ, ਦੇਸ਼ ਦੀ ਅਖੰਡਤਾ ਵਾਸਤੇ ਔਰ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਇਹ ਵੱਡੀ ਕੁਰਬਾਨੀ ਉਹਨਾਂ ਦੀ ਹੋਈ ਹੈ। ਲੇਕਿਨ ਦੁੱਖ ਦੀ ਗੱਲ ਇਹ ਹੈ ਉਹਨਾਂ ਦੀ ਕੁਰਬਾਨੀ ਹੋ ਗਈ। ਜਿਸ ਤਰ੍ਹਾਂ ਸਮਝੌਤਾ ਹਿੰਦੂ ਸਰਕਾਰ ਦੀ ਸਰਕਾਰ ਨੇ ਕੀਤਾ, ਉਹ ਪਾਰਲੀਮੈਂਟ ਵਿੱਚ ਪਾਸ ਵੀ ਹੋ ਗਿਆ। ਜਿਹੜਾ ਵੀ ਪਾਰਲੀਮੈਂਟ 'ਚ ਪਾਸ ਹੋਵੇ, ਕਾਨੂੰਨ ਬਣ ਜੇ, ਉਹ ਲਾਗੂ ਹੋਣਾ ਬਹੁਤ ਜ਼ਰੂਰੀ ਹੁੰਦਾ ਹੈਗਾ। ਲੇਕਿਨ ਦੁੱਖ ਦੀ ਗੱਲ ਹੈ ਕਿ ਹਿੰਦੁਸਤਾਨ ਦੀ ਸਰਕਾਰ ਨੇ ਉਸ ਸਮੇਂ ਇਹ ਪਾਰਲੀਮੈਂਟ ਦੋਨੇ ਸਦਨਾਂ 'ਚ ਪਾਸ ਹੋ ਗਿਆ ਅਤੇ ਲੇਕਿਨ ਉਹ ਲਾਗੂ ਵੀ ਨਹੀਂ ਕੀਤਾ। ਸੰਤ ਜੀ ਦੀ ਸ਼ਹੀਦੀ ਵੀ ਚਲੀ ਗਈ। ਮੈਂ ਸਮਝਦਾ ਕਿ ਸਮਝੌਤਾ ਬਹੁਤ ਸਾਰਥਕ ਸਮਝੌਤਾ ਸੀ, ਜੋ ਲਾਗੂ ਹੋ ਜਾਂਦਾ ਜਿਹੜੇ ਸਾਡੇ ਅੱਜ ਦੇ ਮਸਲੇ ਨੇ, ਭਾਵੇਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਸਾਡੀ ਰਾਜਧਾਨੀ ਦੀ, ਵੀ ਉਹ ਸਾਨੂੰ ਦਿੱਤੀ ਜਾਵੇ, ਔਰ ਸਾਡੇ ਪਾਣੀਆਂ ਦਾ ਮਸਲਾ ਹੈਗਾ, ਸਾਡੇ ਪੰਜਾਬੀ ਬੋਲਦੇ ਇਲਾਕੇ ਨੇ, ਹੋਰ ਉਹਦੇ ਵਿੱਚ ਜਿਹੜਾ ਸੀ ਉਸ ਸਮਝੌਤੇ ਦੇ ਵਿੱਚ ਸਾਡਾ ਜਿਹੜਾ ਅਨੰਦਪੁਰ ਦਾ ਮਤਾ ਉਹ ਵੀ ਵਿੱਚ ਰੱਖਿਆ ਗਿਆ ਸੀ ਵੀ ਉਹ ਵੀ ਲਾਗੂ ਹੋਣਾ ਚਾਹੀਦਾ, ਵੱਧ ਅਧਿਕਾਰ ਮਿਲਣੇ ਚਾਹੀਦੇ ਨੇ। ਉਹ ਸਾਰੀਆਂ ਗੱਲਾਂ ਲਾਗੂ ਹੋ ਜਾਣੀਆਂ ਸੀਆਂ ਜੇ ਸਮਝੌਤਾ ਲਾਗੂ ਹੋ ਜਾਂਦਾ। ਜੇ ਅੱਜ ਵੀ ਮੈਂ ਸਮਝਦਾ ਸਮਝੌਤਾ ਉਹ ਸਾਰਥਕ ਹੈ, ਜੇ ਉਹ ਲਾਗੂ ਕਰੇ ਸਰਕਾਰਾਂ, ਬਹੁਤ ਸਾਰੇ ਮਸਲੇ ਪੰਜਾਬ ਦੇ ਹੱਲ ਹੋ ਸਕਦੇ ਨੇ।
ਲੌਂਗੋਵਾਲ ਸਾਹਿਬ, ਜਦੋਂ ਤੁਸੀਂ ਸੱਤਾ 'ਚ ਰਹੇ, ਭਾਜਪਾ ਨਾਲ ਭਾਈਵਾਲੀ ਰਹੀ, ਉਦੋਂ ਕਿਤੇ ਗੱਲ ਨਹੀਂ ਹੋਈ ਵੀ ਲੌਂਗੋਵਾਲ ਸਾਹਿਬ ਵਾਲਾ ਜਿਹੜਾ ਸਮਝੌਤਾ ਹਰਚੰਦ ਸਿੰਘ ਲੌਂਗੋਵਾਲ ਵਾਲਾ, ਉਹਨੂੰ ਮਨਜ਼ੂਰ ਕਰਾ ਲਿਆ ਜਾਵੇ?
ਚਾਹੀਦਾ ਸੀ, ਦੇਖੋ ਉਸ ਸਮੇਂ ਵੀ ਚਾਹੀਦਾ ਸੀ, ਗੱਲਾਂ ਤਾਂ ਬਹੁਤ ਕਰਦੇ ਰਹੇ, ਸਾਡੇ ਲੀਡਰ ਵੀ ਕਰਦੇ ਰਹੇ, ਕਈ ਵਾਰ ਮਤੇ ਵੀ ਪਾਸ ਅਸੀਂ ਅਸੈਂਬਲੀ ਦੇ ਵਿੱਚ ਕੀਤੇ। ਅਤੇ ਸਰਕਾਰਾਂ ਦੇਖੋ ਪਹਿਲਾਂ ਹੀ ਹਰ ਇੱਕ ਸਰਕਾਰ, ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਉਹਨੇ ਪੰਜਾਬ ਨਾਲ ਦੇਖੋ ਵਿਤਕਰਾ ਕੀਤਾ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ। ਹੁਣ ਜੇ BJP ਸਰਕਾਰ ਹੈ, ਉਹਨੇ ਵੀ ਪੰਜਾਬ ਵਾਸਤੇ ਆਪਾਂ ਦੇਖ ਹੀ ਰਹੇ ਹਾਂ ਉਹ ਪੰਜਾਬ ਵਾਸਤੇ ਉਹ ਹਮੇਸ਼ਾ ਹੀ ਵਿਤਕਰਾ ਕਰਦੇ ਨੇ, ਭਾਵੇਂ ਉਹ ਕਿਸਾਨੀ ਅੱਜ ਸੰਘਰਸ਼ ਕਰ ਰਹੀ ਹੈ, ਭਾਵੇਂ ਸਾਡੇ ਸਿੱਖ ਮਸਲੇ ਨੇ ਅੱਜ ਉੱਥੇ ਦੇ ਉੱਥੇ ਨੇ ਸਾਰੇ। ਅਤੇ ਇਹ ਅੱਜ ਇਹ ਸਰਕਾਰਾਂ 'ਚ ਕੋਈ ਮੈਂ ਬਹੁਤਾ ਅੰਤਰ ਨਹੀਂ ਸਮਝਦਾ, ਨੀਤੀਆਂ ਇੱਕੋ ਹੀ ਨੇ। ਉਹੀ ਕਾਂਗਰਸ ਦੀ ਨੀਤੀ ਸੀ, ਅੱਜ ਉਹੀ ਬੀਜੇਪੀ ਦੀ ਨੀਤੀ ਹੈ ਸੈਂਟਰ ਵਾਲਿਆਂ ਦੀ। ਉਹ ਵੀ ਪੰਜਾਬ ਨੂੰ ਕੁਛ ਨਹੀਂ ਦੇਣਾ ਚਾਹੁੰਦੇ ਔਰ ਇਸ ਕਰਕੇ ਉਹ ਪੰਜਾਬ ਨੂੰ ਸਗੋਂ ਅਕਾਲੀ ਦਲ ਨੂੰ ਖਤਮ ਕਰਨ 'ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨੇ ਕਿ ਪੰਜਾਬੀ ਜਿਹੜਾ ਅਕਾਲੀ ਦਲ ਹੈ ਇਹਨੂੰ ਖੀਰੂ ਖੀਰੂ ਕਰ ਦਈਏ, ਖੇਤਰੀ ਪਾਰਟੀ ਹੈ ਪੰਜਾਬ ਦੀ, ਕਿ ਅਸੀਂ ਕਿਵੇਂ ਨਾ ਕਿਵੇਂ ਰਾਜ ਸੱਤਾ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਜਿਹੜਾ ਅਸੀਂ ਕਾਬਜ਼ ਹੋ ਜਾਈਏ। ਅੱਜ ਵੀ ਉਹੀ ਨੀਤੀਆਂ ਚੱਲ ਰਹੀਆਂ ਨੇ।
ਕੱਲ੍ਹ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਆ, ਕਿਹੋ ਜਿਹੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ?
ਦੇਖੋ, ਹਰ ਸਾਲ ਸੰਤ ਲੌਂਗੋਵਾਲ ਸਾਹਿਬ ਦੀ ਬਰਸੀ ਜਿਹੜੀ ਅਸੀਂ ਬੜੇ ਧੂਮ ਧਾਮ ਦੇ ਨਾਲ, ਬੜੀ ਸ਼ਰਧਾ ਸਤਿਕਾਰ ਦੇ ਨਾਲ ਮਨਾਉਂਦੇ ਹਾਂ। ਇਹ ਉਸ ਸਮੇਂ ਤੋਂ ਵੀ ਚੱਲਦੀ ਜਦੋਂ ਪੰਜਾਬ ਦੇ ਹਾਲਾਤ ਜਿਹੜੇ ਪੰਜਾਬ ਦੇ ਬਹੁਤ ਮਾੜੇ ਸੀ। ਇੱਕੋ ਹੀ ਇਹ ਥਾਂ ਸੀ ਲੌਂਗੋਵਾਲ ਦੀ ਬਰਸੀ ਦਾ ਜਿੱਥੇ ਲੱਖਾਂ ਲੋਕ ਆ ਕੇ ਇਕੱਠੇ ਹੁੰਦੇ ਸੀ। ਉਸ ਸਮੇਂ ਮੈਂ ਕਹਿੰਦਾ ਕੋਈ ਵੀ ਐਸਾ ਜਿਹੜਾ ਪ੍ਰਾਈਮ ਮਿਨਿਸਟਰ ਬਣਿਆ ਇੱਥੇ ਐਸਾ ਨਹੀਂ ਹੋਣਾ ਜਿਹੜਾ ਇੱਥੇ ਨਾ ਆਇਆ ਹੋਵੇ। ਭਾਵੇਂ ਬੀ ਪੀ ਸਿੰਘ ਦੀ ਗੱਲ ਕਰ ਲਓ, ਚੰਦਰ ਸ਼ੇਖਰ ਦੀ ਗੱਲ ਕਰ ਲਈਏ, ਵਾਜਪਾਈ ਸਾਹਿਬ ਦੀ ਕਰ ਲਈਏ, ਗੁਜਰਾਲ ਦੀ ਜੀ ਕਰ ਲਈਏ, ਸਾਰੇ ਜਿੰਨੇ ਪ੍ਰਾਈਮ ਮਿਨਿਸਟਰ ਬਣੇ ਨੇ ਉਹ ਇੱਥੇ ਸੰਤ ਜੀ ਦੀ ਬਰਸੀ 'ਤੇ ਆਉਂਦੇ ਰਹੇ ਨੇ। ਸਗੋਂ ਉਹ ਤਾਂ ਕਹਿੰਦੇ ਸੀ ਕਿ ਸਾਨੂੰ ਇੱਥੇ ਸ਼ਕਤੀ ਮਿਲਦੀ ਹੈ, ਸ਼ਹੀਦਾਂ ਦਾ ਸਥਾਨ ਹੈ, ਇੱਥੋਂ ਜਾ ਕੇ ਸਾਨੂੰ ਬੜੀਆਂ ਤਾਕਤਾਂ ਮਿਲਦੀਆਂ ਨੇ। ਸੋ ਉਦੋਂ ਤੋਂ ਹੀ ਇਹ ਲਗਾਤਾਰ ਸਾਡੀ ਜਿਹੜੀ ਹੈ ਬਰਸੀ ਅਸੀਂ ਮਨਾਉਂਦੇ ਰਹੇ ਹਾਂ। ਵੱਡੇ ਵੱਡੇ ਲੀਡਰ ਆਉਂਦੇ ਰਹੇ ਨੇ। ਹਰ ਸਾਲ ਲੋਕ ਸੰਤ ਲੌਂਗੋਵਾਲ ਸ਼ਰਧਾਲੂ ਲੋਕ ਨੇ ਜਿਹੜੇ ਉਹ ਇੱਥੇ ਆਉਂਦੇ ਨੇ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਵੀ ਆਉਂਦੇ ਨੇ। ਸੋ ਅੱਜ ਵੀ ਅਸੀਂ ਉਸੇ ਤਰ੍ਹਾਂ ਅਸੀਂ ਜਿਹੜੀ ਬਰਸੀ ਹੈ ਇਹ ਮਨਾ ਰਹੇ ਹਾਂ। ਆਹ ਗੁਰਦੁਆਰਾ ਕੈਂਬੋਵਾਲ ਸਾਹਿਬ ਹੈ, ਇਹਦੀ ਸੰਥਾਪਨਾ ਸੰਤ ਚੰਦ ਸਿੰਘ ਲੌਂਗੋਵਾਲ ਨੇ ਕੀਤੀ ਸੀ। ਦਰਬਾਰ ਸਾਹਿਬ ਅਸੀਂ ਉਹ ਤੋਂ ਬਾਅਦ ਮੈਨੂੰ ਸੇਵਾ ਬਖਸ਼ੀ ਸੰਗਤ ਨੇ, ਮੈਂ ਦਰਬਾਰ ਸਾਹਿਬ ਬਣਾਇਆ, ਲੰਗਰ ਬਣਾਇਆ, ਹੋਰ ਸੇਵਾਵਾਂ ਕੀਤੀਆਂ। ਇੱਥੇ ਵੀ ਕੱਲ੍ਹ ਤੋਂ ਅਖੰਡ ਪਾਠ ਆਰੰਭ ਹੋਏ ਹੋਏ ਨੇ। ਕੱਲ੍ਹ ਨੂੰ ਭੋਗ ਪੈਣਗੇ ਸਵੇਰੇ 10 ਵਜੇ, ਉਹ ਤੋਂ ਬਾਅਦ ਕੀਰਤਨ ਹੋਏਗਾ। ਉਹ ਤੋਂ ਬਾਅਦ ਅੱਗੇ ਸ਼ਹੀਦੀ ਕਾਨਫਰੰਸ ਜਿਹੜੀ ਹੈਗੀ ਉਹ ਸਾਡੇ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਵਿੱਚ ਰੱਖੀ ਹੋਈ ਹੈ। ਉੱਥੇ ਸੰਗਤ ਉੱਥੇ ਪਹੁੰਚੂਗੀ, ਉੱਥੇ ਵੱਡੇ ਲੀਡਰ ਆਉਣਗੇ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਆਉਣਗੇ, ਸਰਦਾਰ ਔਰ ਧਾਮੀ ਸਾਹਿਬ ਜਿਹੜੇ ਸਾਡੇ ਹਰਜਿੰਦਰ ਸਿੰਘ ਧਾਮੀ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਪਹੁੰਚ ਰਹੇ ਨੇ, ਹੋਰ ਵੀ ਪਹੁੰਚ ਰਹੇ ਨੇ। ਸੋ ਵੱਖੋ ਵੱਖਰੀਆਂ ਜਿਹੜੀਆਂ ਕਾਨਫਰੰਸ ਹੋ ਰਹੀਆਂ ਨੇ, ਉੱਧਰ ਦੂਸਰਾ ਧੜਾ ਵੀ ਕਾਨਫਰੰਸ ਕਰਦਾ, ਸਰਕਾਰ ਵੱਲੋਂ ਵੀ ਹੁੰਦੀ ਹੈ। ਉਹ ਹਰ ਸਾਲ ਜਿਹੜੀ ਹੈ ਸਰਕਾਰੀ ਤੌਰ 'ਤੇ ਉਹ ਮੰਡੀ ਦੇ ਵਿੱਚ ਮਨਾਇਆ ਜਾਂਦਾ। ਸੋ ਇਸ ਤਰ੍ਹਾਂ ਦੀਆਂ ਸਾਰੀ ਸੰਗਤਾਂ ਸ਼ਰਧਾਲੂ ਨੇ ਆਪਣੇ ਤੌਰ 'ਤੇ ਸਾਰੀਆਂ ਬੜੀ ਸ਼ਰਧਾ ਨਾਲ ਇਹ ਸਾਰਾ ਉਹ ਦਿਨ ਨੂੰ ਮਨਾਉਂਦੀਆਂ ਨੇ।
ਲੌਂਗੋਵਾਲ ਸਾਹਿਬ, ਲਾਸਟ ਦੇ ਵਿੱਚ ਇੱਕ ਦਰਸ਼ਕਾਂ ਨੂੰ ਇਹ ਦੱਸ ਦਿਓ, ਕਿਉਂਕਿ ਲੋਕ ਜਾਣੂ ਤਾਂ ਬਹੁਤ ਨੇ, ਜਿਹੜੇ ਨਵੇਂ ਕਿਸੇ ਨੇ ਆਉਣਾ ਚਾਹੁੰਦੇ ਹੋਣ, ਉਹ ਕਿੱਥੋਂ ਕਿੱਥੋਂ ਦੇ ਹੋ ਕੇ ਕਿੱਧਰ ਨੂੰ ਇਹ ਕੈਂਬੋਵਾਲ ਸਾਹਿਬ ਪਹੁੰਚ?
ਦੇਖੋ, ਮੈਂ ਇਹ ਕਹਿੰਦਾ ਕਿ ਸਾਡਾ ਜਿਹੜਾ ਰਸਤਾ ਇੱਕੋ ਹੀ ਹੈ। ਜਿਹੜੇ ਤਾਂ ਇੱਧਰ ਬਰਨਾਲਾ ਏਰੀਆ ਆਊਗਾ ਜਾਂ ਜਿੰਨੇ ਵੀ ਆਉਣਗੇ ਉਹ ਜਿੰਨਾ ਬੜਬੜ ਰੋਡ ਤੋਂ ਲੈ ਕੇ ਸਿੱਧਾ ਲੌਂਗੋਵਾਲੋਂ ਆ ਜਾਣ, ਫਿਰ ਗੁਰਦੁਆਰਾ ਕੈਂਬੋਵਾਲ ਸਿੱਧੇ ਨੂੰ ਆ ਜਾਣ। ਜਿਹੜੇ ਇੱਧਰੋਂ ਆਉਣਗੇ ਸੁਨਾਮ, ਉਹ ਸੁਨਾਮ ਤੋਂ ਸਿੱਧਾ ਕੈਂਬੋਵਾਲ ਨੂੰ ਆ ਸਕਦੇ ਨੇ। ਔਰ ਜਿਹੜਾ ਸੰਗਰੂਰ ਏਰੀਆ, ਧੂਰੀ ਏਰੀਆ, ਉਹ ਵਾਇਆ ਉੱਭਾਲ ਕਿਲ੍ਹਾ ਹੋ ਕੇ ਉਹ ਵੀ ਸਿੱਧਾ ਇੱਥੇ ਗੁਰਦੁਆਰਾ ਕੈਂਬੋਵਾਲ ਸਾਹਿਬ ਆ ਸਕਦਾ। ਇਸ ਸਥਾਨ 'ਤੇ ਜੋ ਪ੍ਰੋਗਰਾਮ ਨੇ ਇਹਨਾਂ ਵਿੱਚ ਸ਼ਾਮਲ ਹੋ ਸਕਦਾ ਹੈ।
ਇਹ ਸਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਅਤੇ ਇਸ ਗੁਰਦੁਆਰਾ ਕੈਂਬੋਵਾਲ ਸਾਹਿਬ ਦੀ ਲੰਮੇ ਸਮੇਂ ਤੋਂ ਸੇਵਾ ਵੀ ਕਰਦੇ ਨੇ ਅਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਇਸ ਗੁਰੂ ਘਰ ਦੀਆਂ ਸੇਵਾ ਨਿਭਾ ਰਹੇ ਨੇ। ਕੈਮਰਾਮੈਨ ਹੈਪੀ ਸ਼ਰਮਾ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi, Longowal.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।